ਇਹ ਧਾਕੜ ਆਫੀਸਰ ਨੇ ਇੰਨਾ ਰੌਲਾ ਪਾਇਆ, ਇੰਨਾ ਰੌਲਾ ਪਾਇਆ, ਸਾਢੇ ਤਿੰਨ ਸਾਲ ਪਹਿਲਾਂ ਰਿਟਾਇਰਮੈਂਟ ਲੈ ਲਈ। ਹੁਣ ਹੁਣ ਰਿਟਾਇਰਮੈਂਟ ਤੋਂ ਬਾਅਦ ਉਹ ਜਿਹੜੇ ਮਿਲਾਵਟ ਕਰਨ ਵਾਲੇ ਸੀਗੇ ਉਹ ਬੰਦ ਹੋ ਗਏ? ਉਹ ਹੁਣ ਬੰਦ ਕਰਨੀ ਕਰ ਗਏ? ਮੇਰਾ ਕੁਐਸਚਨ ਹੈ, ਉਹ ਕਰ ਗਏ ਬੰਦ ਮਿਲਾਵਟ ਕਰਨੀ? ਤੇ ਤੁਸੀਂ ਤਾਂ ਰਿਟਾਇਰਮੈਂਟ ਲੈ ਕੇ ਘਰ ਬੈਠ ਗਏ। ਜੇ ਤੁਸੀਂ ਵਾਕਈ ਆਪਣੀ ਇਮੇਜ ਬਣਾਉਣੀ ਸੀ ਜਾਂ ਜਨਤਾ ਦੇ ਵਿੱਚ ਆਪਣਾ ਨਾਂ ਛੱਡਣਾ ਸੀ ਜਾਂ ਛਾਪ ਛੱਡਣੀ ਸੀ, ਆਪਣੀ ਸਰਵਿਸ ਪੂਰੀ ਕਰਦੇ। ਕਿ ਉਹ ਜਿਹੜਾ ਧਾਕੜ ਆਫੀਸਰ ਦਾ ਧਾਕੜ ਕੰਮ ਕਰਨ ਦਾ ਤਰੀਕਾ ਸੀ, ਰੌਲਾ ਰੱਪਾ ਪਾ ਪਾ ਕੇ, ਵੀਡੀਓ ਬਣਾ ਬਣਾ ਕੇ, ਚੈਨਲ ਵਾਲਿਆਂ ਨੂੰ ਨਾਲ ਲਿਜਾ ਲਿਜਾ ਕੇ ਛਾਪੇ ਮਾਰਨ ਦਾ, ਉਹ ਸਿਰਫ ਦੁਨੀਆ ਪੰਜਾਬੀਆਂ ਦੇ ਵਿੱਚ ਹਾਈਲਾਈਟ ਹੋਣ ਦਾ ਸੀ। ਤੁਸੀਂ ਜਨਤਾ ਨੂੰ ਇਹ ਪ੍ਰੂਫ ਕਰਕੇ ਦੱਸੋ ਕਿ ਤੁਸੀਂ ਸਾਢੇ ਤਿੰਨ ਸਾਲ ਪਹਿਲਾਂ ਰਿਟਾਇਰਮੈਂਟ ਲੈ ਕੇ ਕਿਹੜੇ ਤਰੀਕੇ ਦੇ ਨਾਲ ਜਨਤਾ ਨੂੰ ਦੱਸਿਆ ਜਾਂ ਦੱਸਣਾ ਚਾਹਿਆ ਕਿ ਮੈਂ ਹਾਲੇ ਵੀ ਧਾਕੜ ਆਫੀਸਰ ਹਾਂ। ਧਾਕੜ ਆਫੀਸਰ ਹਾਂ ਤਾਂ ਸਾਢੇ ਤਿੰਨ ਸਾਲ ਜੌਬ ਹੋਰ ਕਰਦੇ ਨਾ। ਉਹ ਮੈਨੂੰ ਖਲ ਰਿਹਾ ਅੰਦਰੋਂ ਕਿ ਇਹ ਸਿਰਫ ਪਬਲਿਕ ਡੋਮੇਨ 'ਚ ਛਾਉਣ ਦੇ ਲਈ ਸੀ, ਪਬਲਿਕ ਡੋਮੇਨ 'ਚ ਆਉਣ ਦੇ ਲਈ ਸੀ, ਪਬਲਿਕ ਡੋਮੇਨ 'ਚ ਆਪਣਾ ਚਿਹਰਾ ਲਿਆਉਣ ਲਈ ਸੀ ਕਿ ਧਾਕੜ ਆਫੀਸਰ ਇਦਾਂ ਛਾਪੇ ਮਾਰਦਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਪੰਜਾਬੀਆਂ ਨੂੰ, ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠੇ ਵਸਦੇ ਪੰਜਾਬੀਆਂ ਨੂੰ ਬਿਕਰਮ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਾ ਮੁੱਦਾ ਜਿਹੜਾ ਮੈਂ ਹਾਈਲਾਈਟ ਕਰਨਾ ਚਾਹੁੰਦਾ, ਜਿਹਦੇ ਤੇ ਗੱਲ ਕਰਨੀ ਚਾਹੁੰਦਾ, ਉਹ ਹੈਗੀ ਆ ਜੀ ਤੁਹਾਡੇ ਧਾਕੜ ਡਾਕਟਰ ਵਾਸਤੇ, ਧਾਕੜ ਆਫੀਸਰ। ਸ਼ਾਇਦ ਉਹਨਾਂ ਦਾ ਨਾਮ ਡਾਕਟਰ ਹਰਵਿੰਦਰ ਸਿੰਘ ਆ। ਧਾਕੜ ਆਫੀਸਰ ਹੁਸ਼ਿਆਰਪੁਰ ਵਾਲੇ ਨੇ, ਮੈਨੂੰ ਪਤਾ ਲੱਗਾ, ਸਾਢੇ ਤਿੰਨ ਸਾਲ ਪਹਿਲਾਂ ਰਿਟਾਇਰਮੈਂਟ ਲੈ ਲਈ। ਧਾਕੜ ਆਫੀਸਰ ਜੀ ਨੂੰ ਮੈਂ ਐਪਰੀਸ਼ੀਏਟ ਕਰਦਾ the way he was working, the way he was delivering the services to public. ਉਹਨਾਂ ਦੀ ਮੈਂ ਇਸ ਚੀਜ਼ ਪਾਸੇ ਰਿਸਪੈਕਟ ਕਰਦਾ ਜਿੱਦਾਂ ਉਹਨਾਂ ਨੇ ਸ਼ੁਰੂ ਕੀਤਾ, ਪਰ ਉਹ ਜਿੱਦਾਂ ਐਂਡ ਹੋਇਆ ਉਹ ਮੈਨੂੰ ਖਲ ਰਿਹਾ ਅੰਦਰੋਂ ਕਿ ਇਹ ਸਿਰਫ ਪਬਲਿਕ ਡੋਮੇਨ 'ਚ ਛਾਉਣ ਦੇ ਲਈ ਸੀ, ਪਬਲਿਕ ਡੋਮੇਨ 'ਚ ਆਉਣ ਦੇ ਲਈ ਸੀ, ਪਬਲਿਕ ਡੋਮੇਨ 'ਚ ਆਪਣਾ ਚਿਹਰਾ ਲਿਆਉਣ ਲਈ ਸੀ ਕਿ ਧਾਕੜ ਆਫੀਸਰ ਇਦਾਂ ਛਾਪੇ ਮਾਰਦਾ, ਕੱਲੇ ਕੱਲੇ ਤੱਕ ਚੈਨਲਾਂ ਦੇ ਥਰੂ ਆਪਾਂ ਪਹੁੰਚ ਜਾਈਏ ਕਿ ਇਹ ਬੰਦੇ ਦਾ ਚਿਹਰਾ ਆਇਆ ਤੇ ਇਹਦਾ ਨਾਂ ਆਇਆ। ਫਿਰ ਅਸੀਂ ਕੀ ਕਰੀਏ, ਇੱਕ ਮਿੱਥੇ ਹੋਏ ਪਲਾਨ ਦੇ ਅਨੁਸਾਰ ਅੱਠ ਮਹੀਨੇ ਬਾਅਦ ਆਪਾਂ ਰਿਟਾਇਰਮੈਂਟ ਲੈ ਲੈਣੀ ਹੈ ਤੇ ਲੋਕਾਂ ਤੱਕ ਤਾਂ ਆਪਣਾ ਚਿਹਰਾ ਪਹੁੰਚ ਹੀ ਗਿਆ ਤੇ ਕਿਸੇ ਪਾਰਟੀ ਤੋਂ ਟਿਕਟ ਲੈ ਕੇ ਆਪਾਂ ਚੋਣ ਲੜਾਂਗੇ। ਮੇਰੇ ਕਹਿਣ ਦਾ ਮਤਲਬ ਹੈ ਕਿ ਜੇ ਅਸੀਂ ਜਨਤਾ ਨੂੰ ਇਮੋਸ਼ਨਲੀ ਇੰਨਾ ਉੱਪਰ ਤੱਕ ਲੈ ਗਏ ਕਿ ਇੱਕ ਆਫੀਸਰ ਹੈਗਾ ਜਿਹੜਾ ਇਹਨਾਂ ਮੁੱਦਿਆਂ ਦੇ ਖਿਲਾਫ ਗੱਲ ਕਰ ਸਕਦਾ ਤੇ ਲੋਕਾਂ ਨੂੰ ਜਾਗਰੂਕ ਕਰ ਸਕਦਾ ਕਿ ਤੁਸੀਂ ਜਿਹੜਾ ਖਾਣਾ ਖਾਣਾ ਜਾਂ ਖਾ ਰਹੇ ਆ, ਮੇਕ ਸ਼ੋਰ ਕਰੋ ਕਿ ਮਿਲਾਵਟ ਨਹੀਂ ਹੈਗੀ, ਤਾਂ ਮੈਂ ਉਹਨਾਂ ਬੰਦਿਆਂ ਨੂੰ ਫੜ ਕੇ ਅੰਦਰ ਦਊਂਗਾ ਜਿਹੜੇ ਮਿਲਾਵਟ ਕਰਦੇ ਨੇ। ਇਹ ਚੀਜ਼ ਬਹੁਤ ਵਧੀਆ ਸੀ। ਪਰ ਮੈਨੂੰ ਜਿੱਥੇ ਤੱਕ ਹਜੇ ਤੱਕ ਉਹ ਜਰਨੀ ਪੂਰੀ ਦੇਖ ਕੇ ਸਮਝ ਆਈ ਹੈ, ਉਹ ਜਰਨੀ ਇੱਥੇ ਮੁੱਕ ਜਾਂਦੀ ਹੈ ਕਿ ਉਹ ਜਿਹੜਾ ਧਾਕੜ ਆਫੀਸਰ ਦਾ ਧਾਕੜ ਕੰਮ ਕਰਨ ਦਾ ਤਰੀਕਾ ਸੀ, ਰੌਲਾ ਰੱਪਾ ਪਾ ਪਾ ਕੇ, ਵੀਡੀਓ ਬਣਾ ਬਣਾ ਕੇ, ਚੈਨਲ ਵਾਲਿਆਂ ਨੂੰ ਨਾਲ ਲਿਜਾ ਲਿਜਾ ਕੇ ਛਾਪੇ ਮਾਰਨ ਦਾ, ਉਹ ਸਿਰਫ ਦੁਨੀਆ ਪੰਜਾਬੀਆਂ ਦੇ ਵਿੱਚ ਹਾਈਲਾਈਟ ਹੋਣ ਦਾ ਸੀ।
ਕਿ ਆਹ ਮੈਂ ਆ, ਆਹ ਮੈਨੂੰ ਜਾਣ ਲਓ, ਆਹ ਮੈਂ ਕਰਦਾ। ਕਿਉਂਕਿ ਜੇ ਜਨਤਾ ਪ੍ਰਤੀ ਮੇਰੇ ਹਿਸਾਬ ਨਾਲ ਜਰਾ ਵੀ ਸਿੰਪਥੀ ਹੁੰਦੀ ਜਾਂ ਆਪਣੇ ਕੰਮ ਦੇ ਰਿਲੇਟਡ ਉਹ ਇਮਾਨਦਾਰੀ ਹੁੰਦੀ ਕਿ ਮੈਂ ਇਹਨੂੰ ਸਰਵ ਕਰਾਂਗਾ ਜਿੰਨਾ ਚਿਰ ਮੇਰੀ ਜੌਬ ਹੈ, ਉਹ ਸਾਢੇ ਤਿੰਨ ਸਾਲ ਪਹਿਲਾਂ ਰਿਟਾਇਰਮੈਂਟ ਨਾ ਲੈਂਦਾ। ਉਹਨੇ ਆਪਣਾ ਪ੍ਰੋਫਾਈਲ ਜਿਹੜਾ ਸੀ ਉਸ ਲੈਵਲ ਤੱਕ ਬਣਾ ਲਿਆ ਕਿ ਹੁਣ ਮੈਨੂੰ ਲੋਕ ਜਾਣਦੇ ਨੇ, ਹੁਣ ਮੈਂ ਕਿਸੇ ਪਾਰਟੀ ਦੀ ਟਿਕਟ ਲੈ ਕੇ ਲੜ ਸਕਦਾ। ਪਰ ਜੇ ਉਹ ਐਮਪੀ ਐਮਐਲਏ ਬਣ ਕੇ ਦੁਨੀਆ ਦੀ ਡੋਮੇਨ ਵਿੱਚ ਵਾਪਸ ਆਉਂਦਾ ਪੰਜਾਬੀਆਂ ਦੇ ਵਿੱਚ, ਤਾਂ ਕਿਹੜੇ ਮੂੰਹ ਦੇ ਨਾਲ ਉਹ ਜਸਟੀਫਾਈ ਕਰੇਗਾ ਆਪਣੇ ਉਹਨਾਂ ਐਕਸ਼ਨਸ ਨੂੰ ਜਿਨ੍ਹਾਂ ਦੇ ਕਰਕੇ ਉਹ ਧਾਕੜ ਆਫੀਸਰ ਬਣ ਕੇ ਜਾਣਿਆ ਜਾਂਦਾ? ਮੇਰਾ ਕੁਐਸਚਨ ਇਹ ਹੈ, ਤੁਸੀਂ ਜਨਤਾ ਨੂੰ ਇਹ ਪ੍ਰੂਫ ਕਰਕੇ ਦੱਸੋ ਕਿ ਤੁਸੀਂ ਸਾਢੇ ਤਿੰਨ ਸਾਲ ਪਹਿਲਾਂ ਰਿਟਾਇਰਮੈਂਟ ਲੈ ਕੇ ਕਿਹੜੇ ਤਰੀਕੇ ਦੇ ਨਾਲ ਜਨਤਾ ਨੂੰ ਦੱਸਿਆ ਜਾਂ ਦੱਸਣਾ ਚਾਹਿਆ ਕਿ ਮੈਂ ਹਾਲੇ ਵੀ ਧਾਕੜ ਆਫੀਸਰ ਹਾਂ। ਧਾਕੜ ਆਫੀਸਰ ਹਾਂ ਤਾਂ ਸਾਢੇ ਤਿੰਨ ਸਾਲ ਜੌਬ ਹੋਰ ਕਰਦੇ ਨਾ, ਮੇਕ ਸ਼ੋਰ ਕਰਦੇ ਕਿ ਇਲਾਕੇ ਦੇ ਵਿੱਚ ਪੂਰੀ ਤਰ੍ਹਾਂ ਫੂਡ ਸੇਫਟੀ ਡਿਪਾਰਟਮੈਂਟ ਜਿਹੜਾ ਆਪਣਾ ਤਰੀਕੇ ਨਾਲ ਕੰਮ ਕਰ ਰਿਹਾ ਤੇ ਕਿਤੇ ਵੀ ਮਿਲਾਵਟ ਨਹੀਂ ਹੋ ਰਹੀ। ਹੋਰ ਸਾਢੇ ਤਿੰਨ ਸਾਲ ਸੁਸਾਇਟੀ ਨੂੰ ਸਰਵ ਕਰਦੇ, ਚੰਗੀ ਤਰ੍ਹਾਂ ਕਰਦੇ ਨਾ। ਇੱਦਾਂ ਤਾਂ ਨਹੀਂ ਨਾ ਕਿ ਸਾਢੇ ਤਿੰਨ ਸਾਲ ਪਹਿਲਾਂ ਹੀ ਮੈਂ ਰਿਟਾਇਰਮੈਂਟ ਲੈ ਲਈ, ਕਿਉਂ? ਉਹ ਮੇਰੇ ਨਿੱਜੀ ਕਾਰਨ ਸੀ, ਜਾਂ ਮੈਂ ਦੱਸਣਾ ਨਹੀਂ ਚਾਹੁੰਦਾ ਕਿ ਮੈਨੂੰ ਕਿਸੇ ਪੋਲੀਟੀਕਲ ਪਾਰਟੀ ਨੇ ਮੈਨੂੰ ਟਿਕਟ ਦੀ ਆਫਰ ਕੀਤੀ ਹੈ, ਜਾਂ ਤਾਂ ਇਹ ਦੱਸੀਏ। ਇਸ ਬੇਸ ਤੇ ਆਪਾਂ ਗੱਲ ਹੀ ਕਰਨੀ। ਦੁਨੀਆ ਦੇ ਵਿੱਚ ਧਾਕੜ ਆਫੀਸਰ ਧਾਕੜ ਆਫੀਸਰ ਕਰਕੇ ਉਹ ਜਿੱਦਾਂ ਡਰਾਮਾ ਫੈਲਾਇਆ ਜਾਂਦਾ ਨਾ ਨਿਊਜ਼ ਚੈਨਲਾਂ ਦੇ ਉੱਤੇ, ਉਹ ਹੋ ਰਹੀ ਹੈ। ਪੰਜਾਬ ਦੇ ਵਿੱਚ ਹਰ ਚੀਜ਼ ਵੇਚੀ ਜਾ ਰਹੀ ਹੈ ਉਹਨਾਂ ਮਾਸੂਮ ਪੰਜਾਬੀਆਂ ਨੂੰ, ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੂੰ ਆਪਣਾ ਫਿਊਚਰ ਪਤਾ ਹੀ ਨਹੀਂ ਕਿ ਉਹਨਾਂ ਨੇ ਕਰਨਾ ਕੀ ਹੈ, ਉਹਨਾਂ ਨੂੰ ਪਤਾ ਹੀ ਨਹੀਂ ਉਹਨਾਂ ਨੇ ਕਰਨਾ ਕੀ ਹੈ। ਮੈਂ ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਆ, ਬੜੀ ਅਫਸੋਸ ਹੁੰਦਾ ਦੇਖ ਕੇ ਕਿ ਪੰਜਾਬ ਦੀ ਨੌਜਵਾਨੀ ਜਿਹੜੀ ਹੈ ਪੋਲੀਟੀਕਲ ਲੀਡਰਾਂ ਨੇ ਕਿਹੜੇ ਪਾਸੇ ਨੂੰ ਲੈ ਲਈ, ਆਪਣੇ ਆਪਣੇ ਸਵਾਰਥ ਦੇ ਲਈ ਉਹਨਾਂ ਨੌਜਵਾਨਾਂ ਨੂੰ ਲੋਕ ਵਰਤ ਰਹੇ ਨੇ। ਇਹ ਧਾਕੜ ਆਫੀਸਰ ਨੇ ਇੰਨਾ ਰੌਲਾ ਪਾਇਆ, ਇੰਨਾ ਰੌਲਾ ਪਾਇਆ, ਸਾਢੇ ਤਿੰਨ ਸਾਲ ਪਹਿਲਾਂ ਰਿਟਾਇਰਮੈਂਟ ਲੈ ਲਈ। ਹੁਣ ਹੁਣ ਰਿਟਾਇਰਮੈਂਟ ਤੋਂ ਬਾਅਦ ਉਹ ਜਿਹੜੇ ਮਿਲਾਵਟ ਕਰਨ ਵਾਲੇ ਸੀਗੇ ਉਹ ਬੰਦ ਹੋ ਗਏ, ਉਹ ਹੁਣ ਬੰਦ ਕਰਨੀ ਕਰ ਗਏ। ਮੇਰਾ ਕੁਐਸਚਨ ਹੈ, ਉਹ ਕਰ ਗਏ ਬੰਦ ਮਿਲਾਵਟ ਕਰਨੀ? ਤੁਸੀਂ ਤਾਂ ਰਿਟਾਇਰਮੈਂਟ ਲੈ ਕੇ ਘਰ ਬੈਠ ਗਏ। ਜੇ ਤੁਸੀਂ ਵਾਕਈ ਆਪਣੀ ਇਮੇਜ ਬਣਾਉਣੀ ਸੀ ਜਾਂ ਜਨਤਾ ਦੇ ਵਿੱਚ ਆਪਣਾ ਨਾਂ ਛੱਡਣਾ ਸੀ ਜਾਂ ਛਾਪ ਛੱਡਣੀ ਸੀ, ਆਪਣੀ ਸਰਵਿਸ ਪੂਰੀ ਕਰਦੇ, ਕਿਸੇ ਨੂੰ ਬੋਲਣ ਦਾ ਮੌਕਾ ਨਾ ਦਿੰਦੇ ਕਿ ਹੁਣ ਤਾਂ ਮੈਂ ਰਿਟਾਇਰਮੈਂਟ ਹੋ ਹੀ ਗਿਆ ਜੀ, ਮੇਰੀ ਏਜ ਹੋ ਗਈ ਹੈ, ਪਰ ਅੱਗੇ ਮੈਂ ਇਸ ਤਰੀਕੇ ਨਾਲ ਜਨਤਾ ਦੀ ਸੇਵਾ ਕਰ ਸਕਦਾ। ਤੁਸੀਂ ਆਪਣੇ ਸਵਾਰਥ ਦੇ ਲਈ ਆਪਣੀ ਪ੍ਰੋਫਾਈਲ ਐਡੀ ਵੱਡੀ ਬਣਾ ਲਈ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.